ਜੀ ਦੇਖੋ ਕੁਰਾਲੀ ਸ਼ਹਿਰ ਦਾ ਹਾਲ, ਜਿਹੜੇ ਕਹਿੰਦੇ ਨੇ ਵੀ ਕਿਸਾਨ ਨੇ ਅੱਗ ਲਾਤੀ, ਪਰਾਲੀ ਦਾ ਧੂੰਆਂ ਹੋ ਗਿਆ। ਆਹ ਪਟਾਸ ਆ ਜਿਹੜਾ, ਚਾਹੇ ਰੇਲ ਗੱਡੀਆਂ ਭਰ ਲਓ ਇੱਥੋਂ, ਆਹ ਦੇ ਸਾਰਾ ਇਹ ਦੀਵਾਲੀ ਨੂੰ ਚੱਲਣਾ। ਆਹ ਦੇਖੋ, ਇਹ ਕੀ ਆ? ਇਹ ਵੀ ਤਾਂ ਪੋਲੂਸ਼ਨ ਹੀ ਹੋਣਾ। ਇੰਨਾ ਪਟਾਸ ਦੀਵਾਲੀ ਨੂੰ ਇਹ ਚੱਲਣਾ। ਉਹ ਦੇਖ ਲਓ, ਕਈ ਕਿਲੋਮੀਟਰ ਲੰਬੀਆਂ ਲਾਈਨਾਂ ਨੇ ਇਹ ਚੀਜ਼ ਦੀਆਂ, ਕਈ ਕਿਲੋਮੀਟਰ। ਆਹ ਦੇਖੋ, ਕਿੱਡੀਆਂ ਕਿੱਡੀਆਂ ਦੁਕਾਨਾਂ ਨੇ। ਮੈਂ ਕਹਿੰਦਾ ਵੀ ਲਓ, ਅੰਤ ਹੀ ਨਹੀਂ ਕੋਈ। ਇਹ ਸਾਰਾ ਪਟਾਸ ਫੂਕਣਾ, ਫੇਰ ਕਿਹੜਾ ਵਾਤਾਵਰਨ ਨੇ ਸ਼ੁੱਧ ਹੋਣਾ? ਜਦੋਂ ਕੋਈ ਕਿਸਾਨ ਮਾੜਾ ਜਿਹੀ ਅੱਗ ਲਾ ਦੇਵੇ, ਫਿਰ ਸਾਰੇ ਹੀ ਰੌਲਾ ਪੈ ਜਾਂਦਾ।